ਮੈਂ ਤਾਂ ਯਾਰ ਗੋਪੀ ਬਾਬੇ ਦੀ ਗੱਲ ਕਰਦਾ, ਸਾਰਿਆਂ ਨੂੰ ਪਤਾ ਹੀ ਆ ਉਹ ਬੰਦਾ ਹਨਾ ਕਿੰਨਾ ਲੱਖੇ ਦੇ ਉਲਟ ਚੱਲਿਆ। ਇਲੈਕਸ਼ਨਾਂ 'ਚ ਤੁਹਾਨੂੰ ਪਤਾ ਕਿੰਨਾ ਜ਼ੋਰ ਲੱਗਦਾ। ਉਹਨੇ ਤੇ ਲੱਖੇ ਨੇ ਤੇ ਭਾਨੇ ਨੇ ਪਹਿਲਾਂ ਵੀ ਰੈਲੀਆਂ ਕੱਢੀਆਂ, ਕਿੱਡੀ ਮਿਹਨਤ ਆ। ਲੱਖੇ ਦਾ ਵੀ ਹੁਣ ਸਾਰਿਆਂ ਨੂੰ ਪਤਾ, ਹਰੇਕ ਮੁੱਦੇ 'ਤੇ ਵਿਚਾਰਾ ਲੜਦਾ, ਸਾਰਿਆਂ ਨੂੰ ਪਤਾ ਉਹ ਕਿੰਨੇ ਕੰਮ ਕਰਦਾ ਮੂਹਰੇ ਹੋ ਕੇ। ਇਹ ਬੰਦੇ ਨੇ ਵੀਡੀਓ ਪਾਈਆਂ, ਇੱਥੋਂ ਤੱਕ ਵੀ ਕਿਹਾ ਮੈਂ ਤਾਂ ਦੱਲੇ ਸਮਝੂ ਜਿਹਨੇ ਬਾਦਲ ਕਿਆਂ ਦਾ ਗੁਣ ਨਾ ਪਾਇਆ। ਫੇਰ ਇਹ ਅੱਜ ਕਿਹੜੇ ਮੂੰਹ ਨਾਲ ਕਹਿ ਸਕਦਾ, ਲੈ ਵੀ ਮੈਂ ਤਾਂ ਲੱਖਾ ਦਾ ਮੇਰਾ ਭਰਾ, ਮੈਂ ਤਾਂ ਰਾਜਸਥਾਨ 'ਚ ਵੀ ਉਹਦੀ ਸਲਾਹੁਤਾ ਕਰਦਾ। ਇਹ ਗੱਲਾਂ ਨਹੀਂ ਨਾ ਚੰਗੀਆਂ ਹੁੰਦੀਆਂ। ਇੱਕ ਤਾਂ ਤੂੰ ਉਹਦੀ ਜਿਹੜੀ ਐਡੀ ਵਿਚਾਰੀ ਦੀ ਇਲੈਕਸ਼ਨ ਵੀ 5 ਸਾਲ ਬਾਅਦ ਆਉਂਦੇ ਆ, ਤੂੰ ਪਾਣੀ ਫੇਰਤਾ ਮਿੰਟ 'ਚ ਵੀਡੀਓ ਪਾ ਪਾ ਕੇ। ਮੁੜ ਕੇ ਆਪਾਂ ਕਹਿਣਾ ਮੇਰਾ ਭਰਾ, ਮੈਂ ਤਾਂ ਉਹਨੂੰ ਕੋਈ ਮਾੜਾ ਕਿਸੇ ਕੋਲੇ ਕਿਹਾ ਹੀ ਨਹੀਂ। ਰਹੀ ਗੱਲ ਤੂੰ ਫਿਰ ਭਾਨੇ ਸਿੱਧੂ ਨੂੰ ਕਹਿੰਦਾ ਜਿੱਥੋਂ ਮਰਜ਼ੀ ਚੋਣ ਲੜ ਲੈ, ਤੂੰ ਮੋਢੇ 'ਤੇ ਚਲਾ ਕੇ ਚਲਾਉਣਾ। ਜੇ ਇਹ ਭਾਨਾ ਸਿੱਧੂ ਇਲੈਕਸ਼ਨ ਲੜਦਾ ਹੁੰਦਾ, ਤੂੰ ਬਾਈ ਉਹਦੇ ਵਿਰੁੱਧ ਵੀ ਚੱਲਣਾ ਸੀ, ਉਹਦੀਆਂ ਵੀ ਪੁਰਾਣੀਆਂ ਵੀਡੀਓ ਪਾਉਣੀਆਂ ਸੀਗੀਆਂ, ਕਹਿਣਾ ਸੀ ਗੱਲਾਂ ਗੱਲਾਂ ਵਿੱਚ ਦੀ। ਤੂੰ ਇੱਕ ਪੱਖ ਰੱਖ ਲਿਆ, ਭਾਨੇ ਸਿੱਧੂ ਨੂੰ ਚੰਗਾ ਕਹਿਣ ਲੱਗ ਗਿਆ ਤੇ ਲੱਖੇ ਨੂੰ ਮਾੜਾ ਕਹਿਣ ਲੱਗ ਗਿਆ। ਤੂੰ ਵਿੱਚੋਂ ਕੋ ਹੋਰਾਂ ਕੋ ਬਾਹਰੋਂ ਕੋ ਹੋਰਾਂ, ਤੂੰ ਇਹੋ ਜਿਹਾ ਬੰਦਾ, ਤੂੰ ਮੋਢੇ 'ਤੇ ਚਲਾਉਣਾ। ਸਾਨੂੰ ਤਾਂ ਪਤਾ ਸਾਡੇ ਨਾਲ ਹੋਈ ਵੀ ਆ। ਜੇ ਅਸੀਂ ਦੋ ਬੰਦੇ ਆ, ਇੱਕ ਨੂੰ ਬੰਦਾ ਚੰਗਾ ਕਹਿੰਦਾ, ਯਾਰ ਤੂੰ ਚੰਗਾ, ਉਹ ਬੰਦਾ ਤੇਰੇ ਨਾਲ ਦਾ ਮਾੜਾ, ਤੂੰ ਉਹੋ ਜਿਹਾ ਬੰਦਾ। ਤੇ ਮੈਂ ਤਾਂ ਹੀ ਕਰਕੇ ਕਹਿੰਦਾ ਭਰਾਵੋ, ਇਹੋ ਜਿਹੇ ਲੋਕਾਂ ਤੋਂ ਬਚਣਾ ਚਾਹੀਦਾ। ਮੈਂ ਤਾਂ ਗੋਪੀ ਨੂੰ ਵੀ ਹੱਥ ਜੋੜ ਕੇ ਕਹਿੰਦਾ ਬਾਈ, ਬੋਲਣ ਲੱਗੇ ਨਾ ਪਹਿਲਾਂ ਹੀ ਸੋਚ ਲਿਆ ਕਰੋ। ਇਹ ਮਸਾਂ ਸਮਝ ਲਾ ਉਹ ਬੰਦੇ ਤੇ ਚਲੋ ਹਨਾ ਹੁੰਦਾ ਹੀ ਆ ਹਰੇਕ ਨੂੰ ਆਪਦੀ ਭਵਿੱਖ 'ਚ ਯਾਰ, ਜਾਂ ਮੈਂ ਐਮਪੀ ਬਣਨਾ ਜਾਂ ਐਮਐਲਏ ਬਣਨਾ। ਚੱਲ ਉਹਦੀ ਮਿਹਨਤ ਕਰਦਾ, ਉਹ ਸਾਰੇ ਲੋਕਾਂ ਨੂੰ ਪਤਾ, ਹਰੇਕ ਮੁੱਦੇ 'ਤੇ ਲੜਦਾ ਮੂਹਰੇ ਹੋ ਕੇ। ਤੇ ਤੂੰ ਮਿੰਟ 'ਚ ਆ ਕੇ ਵੀਡੀਓ ਪਾ ਪਾ ਕੇ ਉਹਨੂੰ ਮੌਕੇ 'ਤੇ ਸਮਝ ਲਾ ਹਰਾਤਾ। ਲੋਕ ਵੀਡੀਓ ਸਮਝ ਲਓ ਬੰਦੇ ਦੀਆਂ ਚੰਗੇ ਕੰਮ ਘੱਟ ਦਿੰਦੇ ਆ, ਜੇ ਮਾੜੀਆਂ ਕੰਮ ਦਿਖਾਵਾਂਗੇ, ਮਾੜਾ ਬੋਲਾਂਗੇ, ਉਹ ਬਾਹਲੀ ਛੇਤੀ ਅਸਰ ਹੁੰਦਾ। ਤੂੰ ਪਾਣੀ ਪਾਤਾ, ਮੇਰੀ ਤੇਰੇ ਨਾਲ ਕੋਈ ਦੁਸ਼ਮਣੀ ਨਹੀਂ। ਮੈਂ ਕਹਿੰਦਾ ਯਾਰ ਤੁਸੀਂ ਬਾਅਦ 'ਚ ਕਹਿੰਦੇ ਮੇਰਾ ਭਰਾ, ਪਹਿਲਾਂ ਬੰਦੇ ਦੀ ਮਿੱਟੀ ਪਲੀਤ ਪੂਰੀ ਕਰ ਦਿੰਦੇ ਆ, ਪੂਰਾ ਉਹਨੂੰ ਠੋਕ ਕੇ ਰੱਖਦੇ ਆ ਸਟਾਰ ਸਟਾਰ 'ਚ, ਬਸ ਤੂੰ ਉਹਦੀ ਗੇਮ ਘੁਮਾਤੀ। ਤੇ ਮੈਂ ਇਹੀ ਗੱਲ ਕਹਿੰਦਾ, ਬਾਅਦ 'ਚ ਤਾਂ ਕੋਈ ਫਾਇਦਾ ਹੀ ਨਹੀਂ ਮੇਰਾ ਭਰਾ। ਲੱਖੇ ਦਾ ਹੁਣ ਤੇਰੇ ਹਿਸਾਬ ਨਾਲ ਤੇਰੇ ਨਾਲ ਮਨ ਮਿਲ ਜੂ, ਜਿਹੜਾ ਉਹ ਵਿਚਾਰੇ ਨੇ ਇੰਨੀਆਂ ਰੈਲੀਆਂ ਕਰੀਆਂ, ਲੋਕਾਂ ਨਾਲ ਮੱਥਾ ਮਾਰਿਆ, ਤੂੰ ਮਿੰਟ 'ਚ ਆ ਕੇ ਪਾਣੀ ਫੇਰਤਾ। ਮੈਂ ਇਹੀ ਗੱਲ ਕਹਿੰਦਾ ਯਾਰ, ਤੁਹਾਨੂੰ ਮਿਲਦਾ ਕੀ ਆ? ਠੀਕ ਹੈ, ਜੇ ਤੁਸੀਂ ਕਿਸੇ ਦੀ ਚੰਗੀ ਵੀ ਨਾ ਕਰਨੀ, ਮਾੜੀ ਵੀ ਨਾ ਕਰੋ। ਹਾਂ, ਲੱਖਾ ਕੋਈ ਮਾੜੇ ਕੰਮ ਕਰਦਾ ਹੁੰਦਾ ਤੂੰ ਕਹਿ ਸਕਦਾ, ਅਸੀਂ ਵੀ ਕਹਿੰਦੇ ਆ, ਪਰ ਲੱਖਾ ਗਰਾਊਂਡ ਲੈਵਲ 'ਤੇ ਆ ਕੇ ਜਿਹੜੇ ਕੰਮ ਕਰਦਾ, ਉਹਦੇ ਬਾਰੇ ਤਾਂ ਤੂੰ ਦੱਸ ਸਕਦਾ ਨਾ। ਉਹ ਦੱਸ ਤੂੰ ਕਿਹੜੀ ਵੀਡੀਓ 'ਚ ਦਿਖਾਇਆ? ਤੂੰ ਤਾਂ ਇਹੀ ਗੱਲ ਕਹੀ, ਜਿਹਨੇ ਗੁਣ ਨਾ ਪਾਇਆ ਦੱਲੇ ਹੋਣਗੇ। ਬਾਦਲ ਕਿਆਂ ਨੇ ਘੜੁੱਕੇ ਚਲਾ ਤੇ, ਬਾਦਲ ਕਿਆਂ ਨੇ ਉਹ ਕਰਤਾ, ਬਾਦਲ ਕਿਆਂ ਨੇ ਬੱਸਾਂ ਬਣਾ ਤੀਆਂ, ਸਮੁੰਦਰਾਂ 'ਚ ਚਲਾ ਤੀਆਂ। ਪਰ ਐਂ ਨਹੀਂ ਕਰੀਦਾ ਹੁੰਦਾ ਯਾਰ, ਫਿਰ ਤੂੰ ਮੋਢੇ 'ਤੇ ਚਲਾਉਣਾ। ਇਹੀ ਮੈਂ ਭਾਨੇ ਨੂੰ ਵੀ ਕਹਿੰਦਾ, ਤੈਨੂੰ ਇਹ ਹਰੇਕ ਵੀਡੀਓ 'ਚ ਸਲਾਹੁੰਦਾ ਸੀ ਇਹ ਬਾਈ, ਉੱਤੋਂ ਤੂੰ ਆ, ਤੂੰ ਕੋਈ ਇਲੈਕਸ਼ਨ ਨਹੀਂ ਲੜੀ। ਜੇ ਇਲੈਕਸ਼ਨ ਲੜਦਾ ਹੁੰਦਾ ਨਾ, ਫੇਰ ਤੂੰ ਦੇਂਦਾ ਇਹ ਤੇਰੇ ਉਲਟ ਕਿਵੇਂ ਚੱਲਦਾ। ਮੈਂ ਤਾਂ ਹੀ ਕਹਿੰਦਾ ਇਹੋ ਜਿਹੇ ਲੋਕਾਂ ਤੋਂ ਬਚਣਾ ਚਾਹੀਦਾ। ਅੱਜ ਆਪਾਂ ਕਹਿੰਦੇ ਭਰਾ ਸਾਡਾ ਉਹ।